ਬਾਬਾ ਦੀਪ ਸਿੰਘ ਤੇ ਤੁਸੀਂ ਸੱਚਾ ਭਰੋਸਾ ਰੱਖੋਗੇ ਨਾ, ਮੈਂ ਕਹਿੰਦਾ ਸਭ ਤੋਂ ਜ਼ਿਆਦਾ ਪਤਾ ਕੀ ਸਟਰੋਂਗ ਹੋਏਗਾ? ਤੁਹਾਡਾ ਆਤਮ ਵਿਸ਼ਵਾਸ। ਤੁਸੀਂ ਬਹੁਤ ਸਟਰੋਂਗ ਬਣ ਜਾਓਗੇ। ਜਦੋਂ ਤੁਹਾਡੇ ਦਿਲ ਨੂੰ ਪਤਾ ਲੱਗ ਗਿਆ ਨਾ ਕਿ ਇਹਦੀ ਬਾਂਹ ਬਾਬਾ ਦੀਪ ਸਿੰਘ ਨੇ ਫੜੀ ਹੋਈ ਹੈ, ਐਨੇ ਜ਼ਿੰਦਗੀ ਦੀਆਂ ਰੁਕਾਵਟਾਂ ਤੋਂ, ਜ਼ਿੰਦਗੀ ਦੀਆਂ ਮੁਸ਼ਕਲਾਂ ਤੋਂ ਨਹੀਂ ਡਰਨਾ, ਤਾਂ ਫਿਰ ਦਿਲ ਵੀ ਤੁਹਾਨੂੰ ਡਰਾਉਣਾ ਬੰਦ ਕਰ ਦੇਗਾ, ਦਿਮਾਗ ਗਲਤ ਸੋਚੇਗਾ ਹੀ ਨਹੀਂ। ਤੇ ਦੇਖੋ, ਇਹ ਤਾਂ ਗੱਲ ਸੱਚੀ ਹੈ ਜੀ, ਜਿਹੜਾ ਬਾਬਾ ਦੀਪ ਸਿੰਘ ਨੂੰ ਯਾਦ ਕਰਦਾ ਨਾ, ਜਿਹੜਾ ਸੱਚੀ ਮਨ ਨਾਲ ਪੁਕਾਰਦਾ ਬਾਬਾ ਜੀ ਨੂੰ, ਤੇ ਫਿਰ ਤਾਂ ਉਹ ਭਾਵੇਂ ਜਿੱਥੇ ਮਰਜ਼ੀ ਫਸਿਆ ਹੋਵੇ, ਜਿਹੜੇ ਮਰਜ਼ੀ ਹਾਲ 'ਚ, ਜਿਹੜੀ ਮਰਜ਼ੀ ਘੜੀ 'ਚ, ਇੱਥੇ ਆ ਸੱਤ ਸਮੁੰਦਰਾਂ ਪਾਰ ਬੈਠਾ, ਬਾਬਾ ਜੀ ਆਪੇ ਇੱਜ਼ਤ ਰੱਖ ਲੈਂਦੇ ਆ, ਆਪੇ ਲਾਜ ਬਣਾ ਲੈਂਦੇ ਆਪਣੇ ਬੱਚੇ ਦੀ। ਤੁਸੀਂ ਇੱਕ ਵਾਰ ਅੱਖਾਂ ਬੰਦ ਕਰਕੇ ਬਾਬਾ ਦੀਪ ਸਿੰਘ ਨੂੰ ਸੱਚੇ ਮਨ ਨਾਲ ਯਾਦ ਕਰੋ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੇਖੋ ਤੁਹਾਡੇ ਅੰਦਰ ਕਿੰਨੀ ਪੋਜ਼ਿਟਿਵ ਵਾਈਬਸ ਹੁੰਦੀ ਹੈ, ਤੁਹਾਡੇ ਵਿਚਾਰਾਂ 'ਚ, ਤੁਹਾਡੇ ਦਿਮਾਗ 'ਚ, ਤੁਹਾਡੇ ਦਿਲ 'ਚ, ਤੁਹਾਡੀ ਲਾਈਫ 'ਚ ਹਰ ਜਗ੍ਹਾ ਸੁੱਖ ਹੀ ਸੁੱਖ ਆਣਗੇ। ਬਾਬਾ ਦੀਪ ਸਿੰਘ ਦਾ ਨਾਮ ਤਾਂ ਸੁੱਖਾਂ ਦੀ ਚਾਬੀ ਹੈ। ਇਹ ਤਾਂ ਸਮਝ ਲਓ, ਜਿੰਨਾ ਬਾਬਾ ਦੀਪ ਸਿੰਘ ਨੂੰ ਯਾਦ ਕਰਦੇ ਰਹੋਗੇ, ਜਿੰਨਾ ਤੁਹਾਡਾ ਪਿਆਰ ਹੋਏਗਾ ਬਾਬਾ ਦੀਪ ਸਿੰਘ ਜੀ ਤੇ, ਤਾਂ ਤੁਹਾਡੀ ਜ਼ਿੰਦਗੀ 'ਚ ਕਰਿਸ਼ਮੇ ਵੀ ਹੋਣਗੇ ਤੇ ਜਿਹੜੇ ਕਾਰੇ ਨਹੀਂ ਲਿਖੇ, ਦੁਨੀਆ ਇੰਪੋਸੀਬਲ ਕਹੀ ਜਾਂਦੀ ਵੀ ਕਿ ਨਹੀਂ ਹੋ ਸਕਦਾ, ਉਹ ਵੀ ਪੋਸੀਬਲ ਹੋਣਗੇ। ਜਦੋਂ ਤੱਕ ਬਾਬਾ ਦੀਪ ਸਿੰਘ ਨੇ ਤੇਰੀ ਬਾਂਹ ਫੜੀ ਹੋਈ ਨਾ, ਇਹ ਗੱਲ ਯਾਦ ਰੱਖੀਂ, ਇੱਥੇ ਕੁਝ ਵੀ ਇੰਪੋਸੀਬਲ, ਕੁਝ ਵੀ ਨਾਮੁਮਕਿਨ ਨਹੀਂ ਹੈਗਾ। ਤੁਸੀਂ ਭਾਵੇਂ ਆਪ ਕਹਿੰਦੇ ਰਹੋ ਕਿ ਇਹ ਕੰਮ ਨਹੀਂ ਹੋ ਸਕਦੇ, ਜੋ ਮਰਜ਼ੀ ਹੋ ਜੇ, ਪਰ ਜਦੋਂ ਤੱਕ ਬਾਬਾ ਦੀਪ ਸਿੰਘ ਜੀ ਤੁਹਾਡੇ ਨਾਲ ਬੈਠੇ ਆ ਨਾ, ਉਹ ਕੰਮ ਛੱਡੋ, ਉਹਦੇ ਨਾਲ ਲੱਖ ਕਰੋੜ ਗੁਣਾ ਵਧੀਆ ਕੰਮ ਕਰਵਾ ਕੇ ਦੇਣਗੇ।